ਹਾਂਜੀ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਮਿੱਤਰੋ, ਕੈਨੇਡਾ ਨੇ ਇੱਕ ਹੋਰ ਬੰਬ ਸੱਟਤਾ ਸਟੂਡੈਂਟਾਂ ਦੇ ਉੱਤੇ। ਸੋ ਨਿੱਤ ਨਵੇਂ ਤੋਂ ਨਵਾਂ ਮਤਲਬ ਕੈਨੇਡਾ ਅਪਡੇਟ ਲੈ ਕੇ ਆ ਰਿਹਾ ਸਟੂਡੈਂਟਾਂ ਲਈ, ਵਿਜ਼ਿਟਰ ਲਈ ਜਾਂ ਜਿੰਨੇ ਵੀ ਟੈਂਪਰੇਰੀ ਵਰਕਰ ਆ ਉਹਨਾਂ ਦੇ ਲਈ। ਸੋ ਅੱਜ ਦਾ ਜਿਹੜਾ ਬੰਬ ਸੱਟਿਆ ਮਾਰਕ ਮਿਲਰ ਨੇ, ਉਹ ਸੱਟਿਆ ਸਟੂਡੈਂਟਸ ਦੇ ਉੱਤੇ। ਉਹ ਕਿੱਦਾਂ? ਉਹਨਾਂ ਨੇ ਅੱਜ ਅਪਡੇਟ ਦਿੱਤੀ ਹੈ ਕਿ ਬਾਈ ਜੀ, ਜਿਹੜੇ ਸਟੂਡੈਂਟ ਹੁਣ PGWP apply ਕਰਨਗੇ, ਵੀ post graduate work permit apply ਕਰਨਗੇ, ਉਹਨਾਂ ਨੂੰ IELTS ਦੀ ਫੇਰ ਤੋਂ ਜ਼ਰੂਰਤ ਆ। ਪਹਿਲਾਂ ਕੀ ਹੁੰਦਾ ਸੀ ਕਿ ਆਪਾਂ ਇੱਕ ਵਾਰੀ IELTS ਕਰ ਲੈਂਦੇ ਸੀਗੇ ਸਟੱਡੀ ਦੇ ਵੇਲੇ, ਰਾਈਟ? ਫਿਰ ਆਪਾਂ ਐਡਮਿਸ਼ਨ ਲੈ ਲੈਂਦੇ ਸੀ। ਉਸ ਤੋਂ ਬਾਅਦ ਆਪਾਂ ਜਦੋਂ ਵਰਕ ਪਰਮਿਟ ਅਪਲਾਈ ਕਰਦੇ ਸੀ, ਆਪਾਂ ਨੂੰ IELTS ਦੀ ਜ਼ਰੂਰਤ ਨਹੀਂ ਹੁੰਦੀ ਸੀ। PR ਦੇ ਵੇਲੇ ਜਾ ਕੇ ਆਪਾਂ ਕਿਤੇ IELTS ਕਰਦੇ ਸੀਗੇ। ਪਰ ਹੁਣ ਕੀ ਹੋਇਆ ਨਵਾਂ, ਜਿਹੜਾ ਅੱਜ ਅਨਾਉਂਸਮੈਂਟ ਹੋਈ ਆ, ਉਹਦੇ 'ਚ ਇਹ ਕਿਹਾ ਗਿਆ ਕਿ ਸਟੂਡੈਂਟਾਂ ਨੂੰ ਜਦੋਂ ਉਹਨਾਂ ਨੇ ਅਪਲਾਈ ਕਰਨਾ ਆਪਦਾ PGWP, ਉਹਨਾਂ ਦੀ ਸਟੱਡੀ ਦੇ ਅਕੋਰਡਿੰਗ ਉਹਨਾਂ ਨੂੰ IELTS 'ਚੋਂ ਸਕੋਰ ਲੈਣਾ ਪਊਗਾ CLB 5 to 7। ਸੋ 7 ਕਿਹਨਾਂ ਨੂੰ ਲੈਣਾ ਪਊਗਾ? CLB 7 ਕਹਿ ਰਹੇ ਆ, IELTS ਦੇ ਸਕੋਰ ਸ਼ਾਇਦ 6 ਜਾਂ 6.5 ਬਣਦੇ ਹੋਣਗੇ, ਉਹਦੇ ਅਕੋਰਡਿੰਗ ਤੁਸੀਂ ਉਹਦਾ ਚੈੱਕ ਕਰ ਲਿਓ ਚਾਰਟ। ਸੋ ਜਿਹੜੇ ਤਾਂ ਬੈਚਲਰ ਲੋਕਾਂ ਨੇ ਕੀਤੀ ਆ, ਡਿਗਰੀ ਕੀਤੀ ਆ ਜਾਂ ਕੋਈ ਮਾਸਟਰ ਕਰਨੇ ਜਾਂ ਕਰ ਰਹੇ ਆ ਜਾਂ PhD ਕਰ ਰਹੇ ਆ, ਉਹਨਾਂ ਨੂੰ ਤਾਂ ਚਾਹੀਦਾ CLB 7, ਮੰਨ ਲਓ ਵੀ 6.5 ਬੈਂਡ ਦੇ ਨੇੜੇ ਚਾਹੀਦੇ ਹੋਣਗੇ ਉਹਨਾਂ ਨੂੰ ਆਪਣਾ ਜਿਹੜਾ ਸਟੱਡੀ ਤੋਂ ਬਾਅਦ PGWP ਲੈਣ ਦੇ ਲਈ। ਜਿਹਨਾਂ ਨੇ ਡਿਪਲੋਮਾ ਕੀਤਾ ਕਿਸੇ ਕਾਲਜ ਤੋਂ ਜਾਂ ਕੋਈ ਸਾਲ 2 ਸਾਲ ਦੀ ਪੜ੍ਹਾਈ ਕੀਤੀ ਆ, ਉਹਨਾਂ ਨੂੰ ਚਾਹੀਦੇ ਹੋਣਗੇ CLB 5, ਮਤਲਬ ਕਿ 5.5 ਬੈਂਡ ਮੰਨ ਕੇ ਚੱਲੋ ਤੁਸੀਂ, ਠੀਕ ਆ, ਓਵਰਆਲ। ਸੋ ਇਹ ਜਿਹੜੀ ਰਿਕੁਆਇਰਮੈਂਟ ਅੱਜ ਮਤਲਬ ਅਨਾਉਂਸ ਹੋਈ ਆ ਤੇ ਲਾਗੂ ਹੋਣੀ ਆ ਇਹ ਨਵੰਬਰ 1 ਤੋਂ। ਸੋ 1 ਨਵੰਬਰ ਤੋਂ ਬਾਅਦ ਜਿਹੜਾ ਵੀ ਬੰਦਾ ਆਪਦਾ PGWP apply ਕਰੂਗਾ, ਵਰਕ ਪਰਮਿਟ ਅਪਲਾਈ ਕਰੂਗਾ, ਉਸ ਬੰਦੇ ਨੂੰ IELTS ਕਰਨਾ ਪਊਗਾ ਆਪਦਾ। ਜਦੋਂ ਅਪਲਾਈ ਕਰੂਗਾ, ਸਾਰੀਆਂ ਟਰਾਂਸਕ੍ਰਿਪਟਾਂ ਦੇ ਨਾਲ, ਪੜ੍ਹਾਈ ਦੇ ਡਾਕੂਮੈਂਟਾਂ ਦੇ ਨਾਲ ਨਾਲ ਉਹਨੂੰ ਆਪਦਾ ਜਿਹੜਾ IELTS ਦਾ ਸਕੋਰ ਆ ਉਹ ਸਬਮਿਟ ਕਰਨਾ ਪਊਗਾ। ਸੋ ਪਹਿਲੀ ਤਾਂ ਹੈਗੀ ਆ ਇਹ ਅਪਡੇਟ ਜਿਹੜੀ ਸਭ ਤੋਂ ਵੱਡੀ ਆ। ਮੈਨੂੰ ਵੈਸੇ ਤੇ ਸੈਂਸ ਨਹੀਂ ਲੱਗੀ ਕੋਈ, ਕਿਉਂਕਿ ਜਦੋਂ ਬੰਦਾ IELTS ਕਰਕੇ ਆਉਂਦਾ ਸਟੂਡੈਂਟ, ਤਾਂ ਮੋਸਟਲੀ ਸਾਰੇ ਸਟੂਡੈਂਟ IELTS ਕਰਕੇ ਆਉਂਦੇ ਆ, ਰਾਈਟ? ਸੋ ਉਹਨਾਂ ਨੂੰ ਆਪਦਾ ਵਰਕ ਪਰਮਿਟ ਅਪਲਾਈ ਕਰਨ ਲਈ ਦੁਬਾਰੇ ਫਿਰ ਕੀ ਜ਼ਰੂਰਤ ਆ ਵੀ 2 ਸਾਲਾਂ 'ਚ ਕੀ ਗੱਲ ਉਹਨਾਂ ਨੂੰ ਮਤਲਬ ਕਿ ਇੰਗਲਿਸ਼ ਆਉਣੋਂ ਹਟ ਗਈ ਜਾਂ 2 ਸਾਲਾਂ 'ਚ ਕੀ ਉਹਨਾਂ ਦੇ ਮਤਲਬ ਮਾਈਂਡ 'ਚੋਂ ਨਿਕਲ ਗਿਆ ਸਾਰਾ ਕੁਝ? ਚਲੋ ਇਹ ਵੀ ਚਲੋ ਠੀਕ ਆ, ਕੈਨੇਡਾ ਜਿਹੜੀ ਸਰਕਾਰ ਅਨਾਉਂਸਮੈਂਟ ਕਰਦੀ ਆ, ਆਪਾਂ ਇਗਨੋਰ ਨਹੀਂ ਕਰ ਸਕਦੇ, ਜਿਹੜੇ ਵੀ ਆਪਾਂ ਨੂੰ ਮੰਨਣੀ ਪੈਣੀ, ਕਿਉਂਕਿ ਇਹਦਾ ਕੋਈ ਹੱਲ ਨਹੀਂ ਆ। ਸੋ ਦੂਜੀ ਜਿਹੜੀ ਵੱਡੀ ਅਨਾਉਂਸਮੈਂਟ ਕੀਤੀ ਆ ਉਹਨਾਂ ਨੇ, ਉਹਨਾਂ ਨੇ ਕਿਹਾ ਕਿ ਜਿਹੜੇ ਸਪਾਊਸ ਆ ਉਹਨਾਂ ਤੇ ਵੀ ਰਿਸਟ੍ਰਿਕਸ਼ਨਸ ਲੱਗਣਗੀਆਂ। ਹੋ ਸਕਦਾ ਜਿਵੇਂ ਹੁਣ ਸਪਾਊਸ ਆਲਰੇਡੀ ਬੰਦ ਕਰਤੇ ਉਹਨਾਂ ਨੇ ਕਿ ਜਿੰਨਾ ਟਾਈਮ ਪੜ੍ਹਾਈ ਹੁੰਦੀ ਆ ਸਟੂਡੈਂਟ ਦੀ, ਓਨਾ ਟਾਈਮ ਸਪਾਊਸ ਦਾ ਨਹੀਂ ਆ ਸਕਦਾ, ਪਰ ਵਰਕ ਪਰਮਿਟ ਤੇ ਜਦੋਂ ਹੁੰਦਾ ਉਦੋਂ ਆਪਣੇ ਸਪਾਊਸ ਨੂੰ ਬੁਲਾ ਸਕਦਾ। ਪਰ ਅੱਜ ਉਹਨਾਂ ਨੇ ਫਿਰ ਗੱਲ ਕੀਤੀ ਆ ਦੁਬਾਰਾ ਇਹ ਕਿ ਸ਼ਾਇਦ ਹੋ ਸਕਦਾ ਜਿਹੜਾ ਸਪਾਊਸ ਦਾ ਵੀਜ਼ਾ ਉਹ ਜਿਹੜਾ ਵਰਕ ਪਰਮਿਟ ਤੇ ਹੋ ਕੇ ਵੀ ਬੰਦਾ ਨਹੀਂ ਬੁਲਾ ਸਕਦਾ। ਸੋ ਇਹ ਵੀ ਉਹਨਾਂ ਨੇ ਗੱਲ ਕਹੀ ਆ, ਆਉਣ ਵਾਲੇ ਸਮੇਂ ਥੋੜ੍ਹੇ ਦਿਨਾਂ 'ਚ ਮਤਲਬ ਕਿ ਗੱਲ ਕਰਨਗੇ। ਪਰ ਮੈਨੂੰ ਜੋ ਲੱਗਦਾ ਵੀ ਇਹ ਚੀਜ਼ ਵੀ ਹੋਣ ਵਾਲੀ ਆ, ਤੇ ਤੀਜੀ ਜਿਹੜੀ ਗੱਲ ਉਹਨਾਂ ਨੇ ਅੱਜ ਕਹੀ ਆ ਵੀ ਜਿਹੜੇ ਹੁਣ ਸਟੂਡੈਂਟਾਂ ਨੂੰ 3 ਸਾਲ ਦਾ ਵਰਕ ਪਰਮਿਟ ਮਿਲਦਾ, ਰਾਈਟ, ਉਹ ਉਹਨਾਂ ਨੂੰ ਹੀ ਮਿਲੇਗਾ ਜਿਹੜੇ ਬੈਚਲਰ ਡਿਗਰੀ ਕਰਦੇ ਜਾਂ ਮਾਸਟਰ ਜਾਂ PhD ਕਰਦੇ ਆ। ਸੋ ਮੈਨੂੰ ਕੀ ਲੱਗਦਾ ਵੀ ਜਿਹੜੇ ਨਾਰਮਲ 1 ਸਾਲ ਦਾ, 2 ਸਾਲ ਦਾ ਡਿਪਲੋਮਾ ਕਰਦੇ ਆ ਜਾਂ ਕੋਈ ਇਦਾਂ ਕਰਦੇ ਆ ਪ੍ਰੋਗਰਾਮ, ਉਹਨਾਂ ਨੂੰ 1 ਜਾਂ 2 ਸਾਲ ਦਾ ਵਰਕ ਪਰਮਿਟ ਹੀ ਮਿਲਿਆ ਕਰੂਗਾ ਅੱਗੇ ਜਾ ਕੇ। ਤੇ ਇਹ ਵੀ ਹੋ ਸਕਦਾ ਵੀ ਆਉਣ ਵਾਲੇ ਸਮੇਂ 'ਚ ਸਟੂਡੈਂਟਸ ਨੂੰ ਵਰਕ ਪਰਮਿਟ ਦਿੱਤਾ ਹੀ ਨਾ ਜਾਵੇ। ਇਹ ਕੋਈ ਵੱਡੀ ਗੱਲ ਨਹੀਂ, ਤੁਹਾਨੂੰ ਲੱਗਦਾ ਹੋਵੇ ਇਹ ਸ਼ਾਇਦ ਉਹੀ ਕਹੀ ਜਾਂਦਾ, ਪਰ ਜਿਹੜੇ ਹਿਸਾਬ ਨਾਲ ਕੈਨੇਡਾ ਸਰਕਾਰ ਆਪਦੇ ਫੈਸਲੇ ਲੈ ਰਹੀ ਆ, ਨਿੱਤ ਨਵੇਂ ਇੰਨੇ ਸਟ੍ਰਿਕਟ ਰੂਲ ਕੱਢ ਰਹੇ ਆ PR ਦੇ ਲਈ ਜਾਂ ਵਰਕ ਪਰਮਿਟਸ ਦੇ ਲਈ, ਇਹ ਕੋਈ ਵੱਡੀ ਗੱਲ ਨਹੀਂ ਉਹਨਾਂ ਲਈ ਕਰਨਾ। ਉਹਨਾਂ ਨੂੰ ਕੋਈ ਮਤਲਬ ਨਹੀਂ ਤੁਸੀਂ 50 ਲੱਖ ਲਾ ਕੇ ਆਏ ਆ, ਤੁਸੀਂ 25 ਲੱਖ ਲਾ ਕੇ ਆਏ ਆ, ਤੁਸੀਂ ਕਰਜ਼ਾ ਚੱਕ ਕੇ ਆਏ ਆ, ਨਹੀਂ ਕਰਜ਼ਾ ਚੱਕ ਕੇ। ਉਹਨਾਂ ਨੇ ਪੈਸਾ ਕਮਾਉਣਾ ਸਟੂਡੈਂਟਾਂ ਤੋਂ, ਆਪਦੀ ਕੰਟਰੀ ਦੇ ਲਈ ਪੈਸਾ ਉਹਨਾਂ ਨੇ ਕਮਾ ਲਿਆ, ਉਦੋਂ ਬਾਅਦ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਹੁਣ ਆਪਣੇ ਬਹੁਤ ਸਾਰੇ ਲੋਕ ਧਰਨੇ 'ਚ ਬੈਠੇ। ਅਸਲ 'ਚ ਇਹ ਹੋਇਆ ਕਿਉਂ ਯਾਰ? ਆਪਣੇ ਲੋਕਾਂ ਨੇ ਨਾ ਤੰਗ ਬਹੁਤ ਕੀਤਾ, ਠੀਕ ਆ, ਹੁੱਲੜਬਾਜ਼ੀਆਂ ਕਰਦੇ ਆ, ਕਿੰਨੇ ਹੀ ਮਤਲਬ ਕਿ ਇਨਸੀਡੈਂਟ ਹੁੰਦਾ ਤੁਸੀਂ ਦੇਖਦੇ ਆ, ਚੋਰੀਆਂ ਕਰਦੇ ਆ, ਕੋਈ ਗੋਲੀਆਂ ਚਲਾਉਂਦੇ ਆ ਕਿਤੇ, ਮਤਲਬ ਯਾਰ ਉਹ ਵੀ ਕਿੰਨਾ ਕੁ ਟਾਈਮ ਚੱਲਣ ਯਾਰ। ਉਹਨਾਂ ਨੇ ਝੱਲਿਆ ਜਦੋਂ ਤੱਕ ਲੈਵਲ ਸਹੀ ਸੀ, ਜਦੋਂ ਤੱਕ ਆਪਾਂ ਹੁਣ ਮੰਨ ਲਓ ਆਪਣੇ ਪਿੰਡ ਕੋਈ ਆ ਕੇ ਲੋਕ ਰਹਿਣ ਲੱਗ ਜਾਣ, ਜਿੰਨਾ ਟਾਈਮ ਤਾਂ ਉਹ ਸਹੀ ਰਹਿਣਗੇ ਤਾਂ ਆਪਾਂ ਸਹੀ ਚੱਲਾਂਗੇ, ਜਦੋਂ ਅਗਲੇ ਖਰਾਬ ਕਰਨਗੇ ਤੇ ਇੱਕ ਨਾ ਇੱਕ ਦਿਨ ਆਪਾਂ ਕੱਢਾਂਗੇ ਨਾ। ਸੋ ਇਹ ਆਪਾਂ ਨੂੰ ਨਹੀਂ ਪਤਾ, ਪਰ ਇੰਟਰਨਲੀ ਜਿਹੜੇ ਗੋਰੇ ਇੱਥੋਂ ਦੇ ਜਾਂ ਜਿਹੜੇ ਲੋਕ ਇੱਥੋਂ ਦੇ, ਉਹ ਐਪਲੀਕੇਸ਼ਨਾਂ ਪਾ ਰਹੇ ਆ ਸਰਕਾਰ ਨੂੰ ਵੀ ਯਾਰ ਬੰਦ ਕਰੋ ਤੁਸੀਂ, ਬਹੁਤ ਸਾਰੇ ਸਟੂਡੈਂਟ ਬੁਲਾ ਲਏ ਜਾਂ ਬਹੁਤ ਸਾਰੇ ਲੋਕ ਬੁਲਾ ਲਏ ਆ ਕੰਟਰੀ ਦੇ ਜਿਹੜੇ ਕਿ ਸਾਡੇ ਲਈ ਸਹੀ ਨਹੀਂ ਹੈਗੇ, ਕਿਉਂਕਿ ਇਹਨਾਂ ਦੇ ਬੱਚੇ ਹੁਣ ਜਦੋਂ ਜੌਬ ਲੈਣ ਜਾਂਦੇ ਆ, ਉਹਨਾਂ ਨੂੰ ਤਾਂ ਜੌਬ ਮਿਲਦੀ ਨਹੀਂ, ਆਪਣੇ ਵਾਲੇ ਖੜੇ ਹੁੰਦੇ ਆ ਸਟੋਰਾਂ ਦੇ ਉੱਤੇ। ਤੁਸੀਂ ਦੇਖਿਆ ਹੀ ਆਮ ਗੋਰਿਆਂ ਦੇ ਜਵਾਕ ਤਾਂ ਜੌਬ ਲੱਭਣ ਜਾਂਦੇ ਆ, ਜਦੋਂ ਜਾਂਦੇ ਸਾਨੂੰ ਰੈਜ਼ੂਮੇ ਫੜਾਉਂਦੇ ਆ ਉਹ ਵੀ ਅਸੀਂ ਜੌਬ ਲਈ ਆਏ ਆ, ਤੇ ਹੁਣ ਉਹ ਕੀ ਸੋਚਦੇ ਹੋਣਗੇ? ਤੇ ਰੇਸਿਜ਼ਮ ਤਾਂ ਹੋਣਾ ਹੀ ਯਾਰ, ਜਦੋਂ ਆਪਾਂ ਕਿਸੇ ਦੀ ਕੰਟਰੀ ਜਾ ਕੇ ਗੰਦ ਪਾਵਾਂਗੇ, ਅਗਲੇ ਨੂੰ ਤੰਗ ਪਰੇਸ਼ਾਨ ਕਰਾਂਗੇ, ਰੇਸਿਜ਼ਮ ਤਾਂ ਹੋਊਗਾ, ਓਬਵੀਅਸਲੀ ਗੱਲ ਆ, ਕੋਈ ਵੱਡੀ ਗੱਲ ਨਹੀਂ ਹੈਗੀ। ਸੋ ਗੱਲਾਂ ਕਈ ਆ, ਹੋ ਸਕਦਾ ਇਹ ਮਤਲਬ ਗੱਲ ਉਹਨਾਂ ਦੀ ਵੋਟਾਂ ਕਰਕੇ ਹੋਈ ਹੋਵੇ ਵੀ ਵੋਟਾਂ ਕਰਕੇ ਉਹਨਾਂ ਨੇ ਥੋੜਾ ਸਟ੍ਰਿਕਟ ਕੀਤਾ, ਪਰ ਤੁਸੀਂ ਇਹਨੂੰ ਕੱਲੀਆਂ ਵੋਟਾਂ ਨਾ ਸਮਝੋ ਜਾਂ ਥੋੜਾ ਟੈਂਪਰੇਰੀ ਚੀਜ਼ਾਂ ਨਾ ਸਮਝੋ। ਇਹ ਜਿਹੜੇ ਮਤਲਬ ਫੈਸਲੇ ਸਰਕਾਰ ਲੈਂਦੀ ਆ, ਤੁਹਾਨੂੰ ਪਤਾ ਹੀ ਆ, ਮੁੜ ਕੇ ਇਹ ਇਦਾਂ ਹੀ ਚੱਲਦੇ ਕਈ ਕਈ ਸਾਲ ਤੱਕ। ਸੋ ਆਪਣੇ ਜਿਹੜੇ ਫੈਸਲੇ ਆ ਸਹੀ ਲੈ ਕੇ ਚੱਲੋ। ਮੈਂ ਇਹ ਕਹੂੰਗਾ ਜਿਹੜੇ ਪੈਸੇ ਤੁਹਾਡੇ ਕੋਲੋਂ ਇਕੱਠੇ ਹੁੰਦੇ ਆ ਕੈਨੇਡਾ ਦੇ ਵਿੱਚ, ਉਹ ਤੁਸੀਂ ਕਰ ਲਓ ਬਾਈ। ਜਿਹੜੇ ਆਪਦੇ 25 25 30 30 ਲੱਖ ਰੁਪਇਆ ਤੁਸੀਂ ਲਾ ਕੇ ਆਏ ਆ, ਉਹ ਆਪਦਾ ਬਾਈ ਜੀ ਲਾ ਕੇ ਪਿੰਡ ਪਹੁੰਚਾਉਣ ਦੀ ਕੋਸ਼ਿਸ਼ ਕਰੋ ਵੀ ਤੁਸੀਂ ਪਿੰਡ ਭੇਜ ਦਿਓ, ਉਹੀ ਮੋੜ ਦਿਓ, ਤੇ ਆਪਦੇ ਨਵੇਂ ਖਰਚੇ ਨਾ ਖੜੇ ਕਰੋ, ਗੱਡੀਆਂ ਗੁੱਡੀਆਂ ਨਾ ਲਓ। ਹੋ ਸਕਦਾ ਕੈਨੇਡਾ ਸਰਕਾਰ ਕਦੋਂ ਵੀ ਕੋਈ ਇਹੋ ਜਿਹਾ ਫੈਸਲਾ ਲੈ ਸਕਦੀ ਹੈ ਵੀ ਤੁਹਾਨੂੰ ਜਾਣਾ ਪੈ ਸਕਦਾ। ਤੁਸੀਂ ਇਹ ਮੰਨ ਕੇ ਚੱਲੋ ਵੀ ਤੁਹਾਨੂੰ ਜਾਣਾ ਪੈ ਸਕਦਾ ਵਾਪਸ। ਜਿਹੜੇ ਹੁਣ ਨਵੇਂ ਸਟੂਡੈਂਟ ਆ, ਮਤਲਬ ਜਿਹਨਾਂ ਨੂੰ ਆਲਰੇਡੀ ਵਰਕ ਪਰਮਿਟ ਮਿਲਿਆ ਜਾਂ ਆਲਰੇਡੀ PR ਹੋ ਚੁੱਕਿਆ, ਉਹਨਾਂ ਦਾ ਕੋਈ ਚਲੋ ਨਹੀਂ ਚੱਕਰ ਹੈਗਾ, ਪਰ ਜਿਹੜੇ ਨਵੇਂ ਸਟੂਡੈਂਟ ਆ ਉਹਨਾਂ ਨੂੰ ਮੈਂ ਕਹਿ ਰਿਹਾ ਕਿ ਨਵੇਂ ਖਰਚੇ ਖੜੇ ਨਾ ਕਰੋ, ਆਪਦੇ ਘਰਦਿਆਂ ਨੂੰ ਪੈਸੇ ਭੇਜੋ ਜਿਹੜੇ ਤੁਸੀਂ ਲਾ ਕੇ ਆਏ ਆ। ਕਹਿਣ ਦਾ ਭਾਵ ਇਹ ਹੈ ਮੇਰਾ ਵੀ ਕਰਜ਼ੇ ਕੁਰਜ਼ੇ ਲਾਹ ਲਓ, ਕੋਈ ਪਤਾ ਨਹੀਂ ਇੱਥੇ ਕੀ ਹੋ ਜਾਏ, ਕਿਉਂਕਿ ਫਿਰ ਉਸ ਤਰ੍ਹਾਂ ਤੁਹਾਨੂੰ 2 ਨੰਬਰ 'ਚ ਹੋਣਾ ਪੈ ਜਾਏ, ਉਸ ਤਰ੍ਹਾਂ ਤੁਸੀਂ ਗਲਤ ਸਟੈਪ ਚੱਕੋ ਕੋਈ ਕਿਸੇ ਵੀ ਤਰ੍ਹਾਂ ਦਾ, ਰਾਈਟ, ਆਊਟ ਆਫ ਸਟੇਟਸ ਹੋ ਜਾਓ ਤੁਸੀਂ, PR ਨਹੀਂ ਮਿਲ ਰਹੀ। ਸੋ ਬਹੁਤ ਗੱਲਾਂ ਹੋ ਸਕਦੀਆਂ।
ਪਰ ਅੱਜ ਕੈਨੇਡਾ ਸਰਕਾਰ ਨੇ ਇਹ ਅਪਡੇਟ ਦਿੱਤੀ ਹੈ ਜਿਹੜੀ ਮੈਂ ਤੁਹਾਨੂੰ ਦੱਸੀ ਆ। ਤੇ ਥੋੜ੍ਹਾ ਜਿਹਾ ਮਤਲਬ ਕਿ ਯਾਰ ਧਿਆਨ ਨਾਲ ਚੱਲੋ, ਖਰਚੇ ਖੁਰਚੇ ਕੰਟਰੋਲ ਕਰ ਲਓ। ਹੋਰ ਆਪਾਂ ਧਿਆਨ ਨਾਲ ਕੀ ਚੱਲ ਸਕਦੇ ਆ, ਜਿਹੜਾ ਆਪਾਂ ਤਾਂ ਆਪਦੀ ਪੜ੍ਹਾਈ ਕੰਪਲੀਟ ਕਰਨੀ ਆ ਤੇ ਆਪਦੇ ਜਿਹੜੇ ਰੂਲ ਆਪਾਂ ਉਹਨਾਂ ਨੂੰ ਫੋਲੋ ਕਰਨਾ, ਰਾਈਟ? ਪਰ ਧਿਆਨ 'ਚ ਕੀ ਰੱਖਣਾ ਵੀ ਆਪਣੇ ਵਾਧੂ ਖਰਚੇ ਨਾ ਹੋਣ, ਆਪਾਂ ਕੋਈ ਇਹੋ ਜਿਹਾ ਸਟੈਪ ਨਾ ਚੱਕੀਏ ਜਿਹਦੇ 'ਚ ਆਪਾਂ ਨੂੰ ਘਾਟਾ ਹੋਵੇ ਕੋਈ। ਤੇ ਬਾਕੀ ਮਿੱਤਰੋ, ਇਹ ਮੈਨੂੰ ਲੱਗਦਾ ਜਿਹੜੇ ਆਪਾਂ ਧਰਨੇ ਲਾਈ ਜਾਂਦੇ ਆ ਜਾਂ ਆਪਾਂ ਹੋਰ ਸਰਕਾਰ ਨੂੰ ਹਿਲਾ ਰਹੇ ਆ, ਮੈਨੂੰ ਲੱਗਦਾ ਯਾਰ ਇਹ ਤਾਂ ਇਹਦਾ ਜਿੰਨਾ ਆਪਾਂ ਭੜਕਾਉਣੇ ਆ ਉਹਨੂੰ ਉਦੋਂ ਵੱਧ ਭੜਕਦੀ ਆ ਸਰਕਾਰ ਇਹ, ਮੈਨੂੰ ਇਹ ਲੱਗਿਆ। ਹੁਣ ਦੇਖੋ, ਆਪਾਂ ਇਹਨਾਂ ਨੂੰ ਧਰਨੇ ਲਾ ਕੇ ਗੱਲਾਂ ਦੱਸ ਰਹੇ ਆ, ਪਰ ਮੈਨੂੰ ਲੱਗਦਾ ਵੀ ਉਦੋਂ ਉਲਟ ਫੈਸਲੇ ਲੈ ਰਹੇ ਆ। ਸੋ ਜਿੰਨਾ ਇਹਨਾਂ ਨੂੰ ਛੇੜਾਂਗੇ, ਇਹ ਉਨਾ ਹੀ ਛੱਡਦੇ। ਉਹਦਾ ਕਹਿਣ ਦਾ ਭਾਵ ਇਹ ਆ ਵੀ ਇਹੋ ਜਿਹੇ ਕੰਮ ਨਾ ਕਰੋ ਯਾਰ, ਹੁੱਲੜਬਾਜ਼ੀਆਂ ਨਾ ਕਰੋ। ਜੇ ਕੋਈ ਕੰਮ ਸਰਕਾਰ ਤੋਂ ਕੋਈ ਲੈਣਾ, ਵੈਸੇ ਤਾਂ ਯਾਰ ਸਰਕਾਰ ਨੇ ਆਪਣੀ ਕਿਉਂ ਸੁਣਨੀ ਯਾਰ, ਆਪਾਂ ਇਹ ਦੇਸ਼ 'ਚ ਭਈਏ ਆ ਆਪਾਂ। ਦੱਸ, ਤੁਹਾਡੇ ਪਿੰਡ 'ਚ ਭਈਏ ਧਰਨਾ ਲਾ ਕੇ ਬਹਿਣ, ਤੁਸੀਂ ਕਿੰਨੀ ਕੀ ਗੱਲ ਸੁਣ ਲਓਗੇ? ਸੋ ਉਹੀ ਗੱਲ ਆ ਵੀ ਆਪਾਂ ਇਹ ਕੰਟਰੀ 'ਚ ਇੱਕ ਲੇਬਰ, ਇੱਕ ਭਈਏ ਆ, ਆਪਾਂ ਨੂੰ ਮਹਿਸੂਸ ਨਹੀਂ ਹੋ ਰਿਹਾ, ਪਰ ਇਹ ਗੱਲ ਸੱਚ ਆ। ਤੁਹਾਨੂੰ ਲੱਗਦਾ ਉਹ ਪਤਾ ਨਹੀਂ ਤੁਸੀਂ ਕੀ ਆ ਇੱਥੇ, ਆਪਾਂ ਕੁਝ ਵੀ ਨਹੀਂ ਇਹਨਾਂ ਲਈ। ਸੋ ਆਪਦਾ ਫੈਸਲੇ ਸਹੀ ਲਓ ਤੇ ਪਰਮਾਤਮਾ ਕਰੇ ਵੀ ਸਾਰੇ ਜਿਹੜੇ ਸਟੂਡੈਂਟ ਆ, ਠੀਕ ਆ, ਉਹਨਾਂ ਦੇ ਕਰਜ਼ੇ ਵਗੈਰਾ ਲਹਿ ਜਾਣ ਤੇ ਆਪਦੀ ਤਰੱਕੀ ਕਰਨ, ਅੱਗੇ ਜਾ ਕੇ ਕੋਈ ਵਧੀਆ ਫੈਸਲੇ ਆਉਣ। ਪਰ ਅੱਜ ਦੀ ਅਪਡੇਟ ਤੁਹਾਨੂੰ ਮੈਂ ਦੇਣੀ ਸੀ ਤੇ ਅੱਗੇ ਵੀ ਆਪਾਂ ਵਧੀਆ ਵਧੀਆ ਵੀਡੀਓ ਤੁਹਾਨੂੰ ਲੈ ਕੇ ਆਵਾਂਗੇ। ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਲਓ ਤੇ ਧੰਨਵਾਦ ਦੋਸਤੋ।